ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Grow Green Roof ਉੱਤੇ। ਅੱਜ ਇੱਕ ਨਵਾਂ ਪਲਾਂਟ ਲੈ ਕੇ ਹਾਜ਼ਰ ਹੋਏ ਹਾਂ। ਇਹਦੀ ਜਾਣਕਾਰੀ ਦੇਵਾਂਗੇ ਕਿ ਇਹਦੇ ਜਿਹੜੇ ਆਪਣੀ ਸਿਹਤ ਲਈ ਕੀ ਕੀ ਫਾਇਦੇ ਨੇ, ਕਿ ਕਿਉਂ ਜ਼ਰੂਰੀ ਹੈ ਸਾਡੀ ਸਿਹਤ ਲਈ। ਇਹ ਇੱਕ ਅਜਿਹਾ ਹਰਬਲ ਪਲਾਂਟ ਹੈ ਜਿਹੜਾ ਸਾਡੀ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਜਾਂ ਕਹਿ ਲਓ ਵੀ ਬਹੁਤਿਆਂ ਨੂੰ ਇਸ ਬਾਰੇ ਜਾਣਕਾਰੀ ਹੋਵੇਗੀ, ਬਟ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੈਗੀ ਉਹਨਾਂ ਲਈ ਇਹ ਬਹੁਤ ਜ਼ਰੂਰੀ ਹੈ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਹੋਰ ਨਵੀਆਂ ਪਲਾਂਟਸ ਦੀਆਂ ਜਾਣਕਾਰੀਆਂ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ। ਇਹ ਇੱਕ ਹਰਬਲ ਪਲਾਂਟ ਬੋਲਿਆ ਜਾਂਦਾ ਆਯੁਰਵੈਦਿਕ ਵਿੱਚ, ਇਹਨੂੰ ਇੱਕ ਮੈਡੀਸਨ ਪਲਾਂਟ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ। ਇਹਦਾ ਨਾਮ ਸਟੀਵੀਆ ਹੈ। ਆਹ ਦੇਖੋ, ਇਹ ਆਮ ਨਰਸਰੀ ਦੇ ਵਿੱਚੋਂ ਮਿਲ ਜਾਂਦਾ। ਇਹਦੇ ਆਪਣੇ ਮਤਲਬ ਹੈਲਥ ਲਈ ਬਹੁਤ ਫਾਇਦੇ ਨੇ, ਜਾਂ ਜਿਹੜੇ ਲੋਕ ਹੈਲਥ ਕੌਨਸ਼ੀਅਸ ਨੇ ਜਾਂ ਡਾਈਟਿੰਗ ਕਰਦੇ ਨੇ, ਉਹ ਆਪਣੇ ਜਿਹੜਾ ਸ਼ੂਗਰ ਹੈ ਉਹ ਨਹੀਂ ਖਾਂਦੇ ਜਾਂ ਸ਼ੂਗਰ ਤੋਂ ਬਣੇ ਪ੍ਰੋਡਕਟ ਨਹੀਂ ਖਾਂਦੇ, ਉਹ ਇਸ ਦੇ ਲੀਵਸ ਨੇ ਜਿਹੜੇ ਉਹਨੂੰ ਯੂਜ਼ ਕਰਦੇ ਨੇ, ਕਿਉਂਕਿ ਇਹ ਸ਼ੂਗਰ ਫਰੀ ਹੁੰਦੀਆਂ ਨੇ। ਇਹ ਨੈਚੁਰਲ ਜਿਹੜਾ ਸ਼ੂਗਰ ਹੈ ਇਹਨਾਂ ਦੇ ਲੀਵਸ ਦੇ ਵਿੱਚ ਹੁੰਦਾ। ਕਿਉਂਕਿ ਜਿਹੜੇ ਮਤਲਬ ਸ਼ੂਗਰ ਦੇ ਪੇਸ਼ੈਂਟ ਹੁੰਦੇ ਨੇ, ਉਹ ਆਪਾਂ ਨੂੰ ਪਤਾ ਹੀ ਆ ਵੀ ਉਹਨਾਂ ਨੂੰ ਚੀਨੀ ਜਾਂ ਚੀਨੀ ਤੋਂ ਬਣੇ ਜਿਹੜੇ ਸਾਰੇ ਪ੍ਰੋਡਕਟ ਨੇ ਹੈ ਨਾ, ਉਹਨਾਂ ਨੂੰ ਮਨ੍ਹਾ ਕੀਤਾ ਜਾਂਦਾ, ਤਾਂ ਉਹ ਆਪਣੀ ਡਾਈਟ ਦੇ ਵਿੱਚ ਇਸ ਪਲਾਂਟ ਨੂੰ ਸ਼ਾਮਿਲ ਕਰ ਸਕਦੇ ਨੇ, ਕਿਉਂਕਿ ਇਹਦੀਆਂ ਜਿਹੜੀਆਂ ਲੀਵਸ ਨੇ ਨਾ ਉਹ ਗੰਨੇ ਤੋਂ 30 ਗੁਣਾ ਜ਼ਿਆਦਾ ਮਿੱਠੀਆਂ ਹੁੰਦੀਆਂ ਨੇ। ਇਸ ਕਰਕੇ ਉਹ ਮਤਲਬ ਇਸ ਚੀਜ਼ ਨੂੰ ਯੂਜ਼ ਕਰ ਸਕਦੇ ਨੇ। ਵੈਸੇ ਅੱਜ ਕੱਲ੍ਹ ਤਾਂ ਜਿਹੜਾ ਲੀਵਸ ਇਹਨਾਂ ਦੀਆਂ ਸਟੀਵੀਆ ਦੀਆਂ ਲੀਵਸ ਨੇ ਨਾ, ਉਹਨਾਂ ਨੂੰ ਸੁਕਾ ਕੇ ਪਾਊਡਰ ਮਿਲ ਜਾਂਦਾ, ਉਹ ਤੁਸੀਂ ਆਪਣੇ ਮਤਲਬ ਜਿਨ੍ਹਾਂ ਨੂੰ ਮਨ੍ਹਾ ਕੀਤਾ ਜਾਂਦਾ ਮਿੱਠਾ ਖਾਣ ਲਈ ਜਾਂ ਜੋ ਹੈਲਥ ਕੌਨਸ਼ੀਅਸ ਨੇ, ਡਾਈਟਿੰਗ ਕਰਦੇ ਨੇ, ਜਿੰਮ ਜਾਂਦੇ ਨੇ, ਉਹ ਲੋਕ ਇਸ ਪਾਊਡਰ ਨੂੰ ਯੂਜ਼ ਕਰ ਸਕਦੇ ਨੇ। ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਇਸ ਸਟੀਵੀਏ ਦੇ ਪੌਦੇ ਨੂੰ ਜ਼ਰੂਰ ਸ਼ਾਮਿਲ ਕਰੋ। ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਦੋਂ ਇਹ ਘਰੇ ਲਿਆ ਕੇ ਲਾਉਣਾ ਹੈ ਨਾ, ਇਹ ਨਰਸਰੀ ਦੇ ਵਿੱਚੋਂ ਮਿਲ ਜਾਂਦਾ। ਇਹ 2.5 ਤੋਂ ਲੈ ਕੇ 3 ਫੁੱਟ ਦਾ ਪਲਾਂਟ ਜਿਹੜਾ ਹੁੰਦਾ ਹੈਗਾ, ਤੁਸੀਂ ਇਹਦੇ ਉੱਪਰ ਜਦੋਂ ਇਹ ਥੋੜ੍ਹਾ ਵੱਧ ਜਾਂਦਾ ਨਾ, ਇੱਥੇ ਫੁੱਲ ਆ ਜਾਂਦੇ ਨੇ, ਤਾਂ ਉਹਨਾਂ ਨੂੰ ਫੁੱਲਾਂ ਨੂੰ ਤੁਸੀਂ ਟਰਿਮ ਕਰ ਦੇਣਾ, ਉਹ ਫੁੱਲ ਨਹੀਂ ਆਉਣ ਦੇਣੇ, ਕਿਉਂਕਿ ਅਦਰਵਾਈਜ਼ ਜੇ ਫੁੱਲ ਰਹਿੰਦੇ ਨੇ ਤਾਂ ਜਿਹੜੀਆਂ ਲੀਵਸ ਨੇਗੀਆਂ ਉਹਨਾਂ ਦੀ ਗਰੋਥ ਘੱਟ ਜਾਂਦੀ ਹੈ, ਕਿਉਂਕਿ ਆਪਾਂ ਨੂੰ ਜਿਹੜੀ ਲੋੜ ਹੈ ਉਹ ਲੀਵਸ ਦੀ ਹੀ ਹੁੰਦੀ ਹੈ, ਇਹਨਾਂ ਵਿੱਚ ਜ਼ਿਆਦਾ ਲੀਵਸ ਯੂਜ਼ ਹੁੰਦੀਆਂ ਨੇ। ਤਾਂ ਤੁਸੀਂ ਜਿਹੜੇ ਉੱਪਰੋਂ ਫੁੱਲ ਆਉਂਦੇ ਨੇ ਉਹਨਾਂ ਨੂੰ ਟਰਿਮ ਕਰ ਦਿਆ ਕਰੋ ਤਾਂ ਕਿ ਜਿਹੜੀਆਂ ਲੀਵਸ ਨੇ ਉਹਨਾਂ ਦੀਆਂ ਗਰੋਥ ਆਰਾਮ ਨਾਲ ਜ਼ਿਆਦਾ ਹੋ ਸਕੇ। ਜਿਹੜਾ ਇਹ ਸਟੀਵੀਆ ਦਾ ਬੂਟਾ ਇਹਨੂੰ ਮਤਲਬ ਪਾਣੀ ਹੈ ਜਿਹੜਾ ਘੱਟ ਹੀ ਰੱਖਣਾ ਹੁੰਦਾ, ਘੱਟ ਪਾਣੀ ਦੀ ਜ਼ਰੂਰਤ ਹੁੰਦੀ ਹੈ ਇਹਦੇ ਵਿੱਚ।
ਅਤੇ ਇਹਦੇ ਵਿੱਚ ਤੁਸੀਂ ਗੋਬਰ ਦੀ ਖਾਦ ਵੀ ਪਾ ਸਕਦੇ ਹੋ। ਇਹਨੂੰ ਧੁੱਪ ਅਤੇ ਖੁੱਲ੍ਹੀ ਇਹਨੂੰ ਧੁੱਪ ਪਸੰਦ ਹੁੰਦੀ ਹੈ, ਜ਼ਿਆਦਾ ਧੁੱਪ ਨਹੀਂ, ਪਰ ਫਿਰ ਵੀ ਇਹਨੂੰ ਧੁੱਪ ਪਸੰਦ ਹੁੰਦੀ ਹੈ। ਇਸ ਕਰਕੇ ਇਹਨੂੰ ਟਾਈਮ ਟਾਈਮ 'ਤੇ ਧੁੱਪ ਲਵਾਉਂਦੇ ਰਹਿਣਾ ਚਾਹੀਦਾ, ਜਾਂ ਥੋੜ੍ਹੀ ਥੋੜ੍ਹੀ ਧੁੱਪ ਜਿਹੜੀ ਤੁਹਾਡੇ ਘਰ 'ਚ ਜਿਸ ਜਗ੍ਹਾ ਦੇ ਵਿੱਚ ਆਉਂਦੀ ਹੈ, ਉੱਥੇ ਸਟੀਵੀਆ ਦੇ ਬੂਟੇ ਨੂੰ ਰੱਖੋ, ਤਾਂ ਕਿ ਇਹਨੂੰ ਧੁੱਪ ਵੀ ਆਵੇ ਅਤੇ ਇਹਦੀ ਸੰਭਾਲ ਵੀ ਚੰਗੀ ਤਰ੍ਹਾਂ ਹੋ ਸਕੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਗਲੀ ਵਾਰ ਫਿਰ ਮਿਲਦੇ ਹਾਂ ਕੋਈ ਨਵੀਂ ਜਾਣਕਾਰੀ ਲੈ ਕੇ। Thank you so much.